ਤੇ ਜੀ ਕੀ ਮੈਟਰ ਹੋਇਆ ਜਰਾ ਤੁਸੀਂ ਮੀਡੀਆ ਸਾਹਮਣੇ ਆਉਣਾ ਪਿਆ ਤੁਹਾਨੂੰ?
ਭਾਜੀ, ਸਭ ਤੋਂ ਵੱਡਾ ਮੈਟਰ ਇਹ ਆ, ਕਿਸੇ ਦਾ ਬੱਚਾ ਗਵਾਚਿਆ ਨੌਂ ਸਾਲ ਦਾ, ਸੋਨਾਲੀ ਦਾ। ਸੋਨਾਲੀ ਹੈ ਜੀ ਕੁੜੀ ਨੌਂ ਸਾਲ ਦੀ। ਤੁਸੀਂ ਦੇਖ ਲਓ, ਮੇ ਆਹ ਫੋਟੋ ਦਿਖਾ ਦਿਓ ਸਾਹਮਣੇ ਮੀਡੀਆ ਨੂੰ। ਸੋਨਾਲੀ ਕੁਮਾਰ ਵਿਜੇ ਨਗਰ ਦੀ ਰਹਿਣ ਵਾਲੀ ਆ ਕੁੜੀ। ਇਹਦੇ ਮਾਪੇ ਇੰਨੇ ਕੁ ਪਰੇਸ਼ਾਨ ਨੇ, ਤੁਸੀਂ ਰੱਬ ਰੱਬ ਹੀ ਤੁਸੀਂ ਕਹਿ ਸਕਦੇ ਹੋ, ਕਿਸੇ ਦਾ ਜਦੋਂ ਬੱਚਾ ਗਵਾਚਦਾ ਵਾ ਕਿੰਨਾ ਕੁ ਪਰੇਸ਼ਾਨ ਹੁੰਦਾ ਵਾ।
ਅੱਛਾ ਜੀ।
ਹਜੇ ਕਿ ਪੁਲਿਸ ਵੀ ਪੂਰਾ ਸਾਥ ਦੇ ਰਹੀ ਹੈ ਉਹਨੂੰ ਲੱਭਣ ਵਾਸਤੇ, ਕਿਸੇ ਵੀ ਚੀਜ਼ ਦੀ ਛੱਡ ਨਹੀਂ ਰਹੇ, ਹਰ ਜਗ੍ਹਾ ਛਾਣਬੀਨ ਕਰ ਰਹੇ ਆ। ਪਰ ਅਸੀਂ ਵੀ ਕਹਿੰਦੇ ਆ ਕੁਝ ਸਾਡੇ ਵੱਲੋਂ ਵੀ ਮਦਦ ਹੋਣੀ ਚਾਹੀਦੀ ਹੈ, ਮੀਡੀਆ ਥਰੂ ਵੀ ਹੋਣੀ ਚਾਹੀਦੀ ਆ ਸਭ ਬੱਚ- ਬੱਚੇ ਨੂੰ ਲੱਭਣ ਵਾਸਤੇ। ਜੇ ਬੱਚੇ ਨੂੰ ਲੱਭਣ ਵਾਸਤੇ ਸਾਡੀ ਕੋਈ ਮਦਦ ਹੋਊਗੀ ਤਾਂ ਹੀ ਅਸੀਂ ਕਹਿ ਸਕਦੇ ਹਾਂ। ਸਾਨੂੰ ਸਾਥ ਚਾਹੀਦਾ ਜਨਤਾ ਦਾ, ਜੋ ਜਿਨ੍ਹਾਂ ਨੇ ਵੀਡੀਓ ਸ਼ੇਅਰ ਕਰਨੀ ਆ, ਠੀਕ ਆ। ਤੇ ਇਹ ਜ਼ਿਆਦਾ ਤੋਂ ਜ਼ਿਆਦਾ ਜਿਹਨਾਂ ਜਿਹੜਾ ਸ਼ੇਅਰ ਕਰਦਾ, ਜਿਹੜਾ ਲੱਭ ਕੇ ਲਿਆਂਦਾ ਵਾ, ਉਹਨੂੰ ਵੱਧ ਤੋਂ ਵੱਧ ਅਸੀਂ ਆਪਣੇ ਸੰਸਥਾ ਵੱਲੋਂ ਇਨਾਮ ਦਿੱਤਾ ਜਾਊਗਾ। ਅਸੀਂ ਇਹ ਨਹੀਂ ਕਹਿੰਦੇ ਕੋਈ ਵੀ, ਇਹ ਉਚਿਤ ਇਨਾਮ ਦਿੱਤਾ ਜਾਊਗਾ। ਕੋ- ਇਹ ਨਾ ਅਗਲਾ ਕਵੇ ਹਾਂ ਯਾਰ ਅਸੀਂ ਲੱਭ ਰਹੇ ਆ। ਅਸੀਂ ਇਹ ਮੁ- ਇਹਦਾ ਕੁੜੀ ਦੇ ਪਿਓ ਦਾ ਨੰਬਰ ਵੀ ਦੇਣ ਲੱਗੇ ਆ, ਠੀਕ ਆ, ਬਾਹਠ ਅੱਠ ਸੌ ਇੱਕ ਬਾਹਠ ਛੇ ਸੌ ਪੰਦਰਾਂ। ਅਸੀਂ ਆਪਣਾ ਮੋਬਾਈਲ ਨੰਬਰ ਵੀ ਦਿੰਦੇ ਹਾਂ ਪਚਾਨਵੇਂ ਛੇ ਅਠਾਨਵੇਂ ਛੇ ਜ਼ੀਰੋ ਜ਼ੀਰੋ ਚੁਰੰਜਾ। ਜੇ ਕਿਸੇ ਭਰਾ ਨੂੰ ਵੀ ਪਤਾ ਲੱਗਦਾ, ਕਿਸੇ ਭੈਣ ਨੂੰ ਪਤਾ ਲੱਗਦਾ ਵਾ, ਸਾਨੂੰ ਫੋਨ ਕਰੋ ਅੱਧੀ ਰਾਤ ਨੂੰ, ਅਸੀਂ ਉਸੇ ਟਾਈਮ ਉੱਥੇ ਪਹੁੰਚਾਂਗੇ। ਜਿੱਥੇ ਮਰਜ਼ੀ ਹੋਵੇ, ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਹੋਵੇ, ਅਸੀਂ ਰਾਤ ਨੂੰ ਹੀ ਤੁਰ ਪਾਂਗੇ।
ਉਹਦੇ ਮਾਂ ਪਿਓ ਨਾਲ ਗੱਲ ਹੋਈ ਹੈ? ਕਈ ਵਾਰ ਅੱਜ ਕੱਲ੍ਹ ਪਿੱਛੇ ਜਿਹੇ ਵੀ ਇਸ ਤਰ੍ਹਾਂ ਦੇ ਕਈ ਮੈਟਰ ਆਏ ਸੀਗੇ ਜਿਹਦੇ 'ਚ ਬੱਚ ਮਾਂ ਪਿਓ ਵੱਲੋਂ ਬੱਚਿਆਂ ਨੂੰ ਡਾਂਟਿਆ ਜਾਂਦਾ ਜਾਂ ਸਕੂਲ ਵੱਲੋਂ ਹਰਾਸਮੈਂਟ ਕੀਤਾ ਜਾਂਦਾ ਬੱਚਿਆਂ ਨੂੰ, ਅਤੇ ਬੱਚੇ ਚਲੇ ਜਾਂਦੇ, ਇਸ ਤਰ੍ਹਾਂ ਦਾ ਕੋਈ ਮੈਟਰ?
ਇਹ ਤਾਂ ਭਾਜੀ, ਇਹ ਤਾਂ ਥੋੜੀ ਜਿਹੀ ਤੁਸੀਂ ਸ਼ਕਲ ਤੋਂ ਦੇਖ ਰਹੇ ਹੋ, ਪਰੇਸ਼ਾਨ ਆ ਬੱਚਾ, ਠੀਕ ਹੈ, ਮੈਂਟਲੀ ਪਰੇਸ਼ਾਨ ਲੱਗ- ਲੱਗਦਾ ਵਾ। ਇਹ ਇਦਾਂ ਨਹੀਂ ਹੁੰਦਾ ਹੁੰਦਾ ਬੱਚੇ ਨੂੰ ਜੇ ਡਾਂਟਿਆ, ਜੇ ਮਾਂ-ਬਾਪ ਨਹੀਂ ਡਾਂਟੂਗਾ ਤੇ ਡਾਂਟੂਗਾ ਕੌਣ? ਅਸੀਂ ਤਾਂ ਜਨਤਾ ਤੋਂ ਵੀ ਇਹੀ ਮੰਗ ਕਰਦੇ ਆ, ਬੱਚੇ ਨੂੰ ਥੋੜਾ ਜਿਹਾ ਡਾਂਟੋ ਘੱਟ, ਜਿਹੜੇ ਬੱਚੇ ਜਾਣ ਇੱਕ ਦੂਜੇ ਦੇ। ਸਭ ਤੋਂ ਵੱਡੀ ਗੱਲ, ਜਿਹਦਾ ਬੱਚਾ ਜਾਂਦਾ ਭਾਜੀ, ਦੁੱਖ ਉਹਨੂੰ ਲੱਗਦਾ ਵਾ।
ਕਿੰਨਾ ਚਿਰ ਹੋ ਗਿਆ ਭਾਜੀ ਕੁੜੀ ਗਈ ਨੂੰ?
ਭਾਜੀ, ਚਾਰ ਤਰੀਕ ਦੀ ਗਈ ਆ, ਹੁਣ ਤੁਸੀਂ ਲਾ ਲਓ ਹਿਸਾਬ, ਵੀਹ ਬਾਈ ਦਿਨ ਹੋ ਗਏ ਆ।
ਹੁਣ ਤੁਸੀਂ ਆਹ ਲਾਸਟ 'ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਜਨਤਾ ਨੂੰ ਮੈਸੇਜ ਦੇਣਾ ਚਾਹੁੰਦੇ ਆ, ਸਭ ਤੋਂ ਵੱਡਾ ਇਹ ਮੈਸੇਜ ਆ, ਜੇ ਕੁੜੀ ਜੀ ਸਭ ਜਲਦ ਤੋਂ ਜਲਦ ਤੋਂ ਜਲਦ ਲੱਭਾਈ ਜਾਵੇ, ਸਾਡੇ ਨਾਲ ਸਾਡੀ ਮਦਦ ਕੀਤੀ ਜਾਵੇ। ਜਿੰਨੇ ਵੀ ਸਾਡੇ ਵੀਰ ਦੇਖ ਰਹੇ ਆ, ਹੱਦ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰੋ ਤੇ ਸਾਡੀ ਲੱਭਣ 'ਚ ਮਦਦ ਕਰੋ। ਆ ਸਾਡੇ ਵੀਰ ਜੀ ਵੀ ਕੁਝ ਬੋਲੂਗੇ।
ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਪਹਿਲਾਂ।
ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਤੁਹਾਡਾ ਛੋਟਾ ਵੀਰ ਰੋਹਿਤ ਅਰੋੜਾ ਉਹ ਭੋਲਾ, ਜੋ ਕਿ ਸੋਨਾਲੀ ਨਾਮ ਦੀ ਬੇਟੀ ਚਾਰ ਤਰੀਕ ਦੀ ਘਰੋਂ ਦੀ ਕਿੱਥੇ ਚਲੀ ਗਈ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਕਿਸੇ ਦਾ ਬੱਚਾ ਮਿਲ ਜੇ ਤੇ ਉਹਨਾਂ ਮਾਪਿਆਂ ਦੇ ਜੋ ਦਿਲ ਤੇ ਬੀਤ ਰਹੀ ਹੈ, ਉਹਨਾਂ ਦਾ ਦੁੱਖ ਸਿਰਫ ਉਹ ਤੇ ਜਿਨ੍ਹਾਂ ਨੂੰ ਹੈਗਾ, ਉਸੇ ਚੀਜ਼ ਨੂੰ ਲੈ ਕੇ ਅਸੀਂ ਦਿਖਾ ਰਹੇ ਹਾਂ। ਆ ਬੇਟੀ ਦੀ ਫੋਟੋ ਹੈ। ਜੇ ਮੇਰੇ ਕਿਸੇ ਵੀਰ ਨੂੰ ਵੀ ਇਹ ਬੇਟੀ ਦਿਖਦੀ ਹੈ ਤੇ ਮੇਰਾ mobile number nine three one six one six one six nine four ਜੋ ਕਿ ਮੋਬਾਈਲ ਨੰਬਰ ਹੈ, ਤੁਸੀਂ ਕਾਲ ਕਰੋ। ਇਹ ਨਾ ਦੇਖਿਓ ਰਾਤ ਦਾ ਇੱਕ ਵਜਿਆ ਹੋਵੇ, ਦੋ ਵਜਿਆ ਹੋਵੇ, ਤਿੰਨ ਵਜੇ ਹੋਣ, ਜਿੰਨੇ ਮਰਜ਼ੀ ਵਜੇ ਦਾ ਟਾਈਮ ਹੋਵੇ, ਕਾਲ ਕਰੋ। ਪਹਿਲੀ ਕਾਲ ਤੇ ਫੋਨ ਅਟੈਂਡ ਕਰਾਂਗਾ। ਤੇ ਸਾਡੀ ਸੰਸਥਾ ਵੱਲੋਂ, ਸਨਾਤਨ ਧਰਮ ਕਮੇਟੀ ਵੱਲੋਂ ਜੋ ਬਣਦਾ ਇਨਾਮ ਦਿੱਤਾ ਜਾਏਗਾ, ਜੋ ਕਿ ਬੱਚੇ ਦਾ ਦੁੱਖ ਬੱਚਿਆਂ ਦੇ ਮਾਪਿਆਂ ਨੂੰ ਤੇ ਉਹਨਾਂ ਨੂੰ ਪਤਾ ਹੈ ਜਿਹੜੇ ਬੱਚਿਆਂ ਵਾਲੇ ਨੇ, ਠੀਕ ਹੈ, ਜਾਂ ਤੁਹਾਨੂੰ ਪਤਾ ਹੈ ਜਿਨ੍ਹਾਂ ਦੇ ਘਰਾਂ 'ਚ ਬੱਚੇ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਨੂੰ ਵੀ ਇਹ ਧੀ ਮਿਲੇ ਤੇ ਪਲੀਜ਼ ਕਾਲ ਕਰਕੇ ਔਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਸੇ ਦਾ ਬੱਚਾ ਮਿਲ ਜੇ, ਇਹਦੇ ਵਿੱਚ ਹੀ ਤੁਹਾਡੇ ਸਾਰਿਆਂ ਦਾ ਭਲਾ ਹੋਵੇ। ਜੈ ਸ਼੍ਰੀ।
ਤੇ ਬੱਚੇ ਬੱਚੇ ਦੇ ਮਾਂ ਪਿਓ ਵੱਲੋਂ, ਉਹਨਾਂ ਰਿਸ਼ਤੇਦਾਰਾਂ ਵੱਲ ਜਾਂ ਕਿਸੇ ਹੋਰ ਵੱਲ ਵੀ ਪਤਾ ਕੀਤਾ ਗਿਆ ਜੇ ਕੁੜੀ ਕਿਤੇ ਗਈ ਤਾਂ ਨਹੀਂ ਹੈਗੀ?
ਭਾਜੀ, ਜੋ ਕਿ ਬੱਚਿਆਂ ਦੇ ਮਾਪਿਆਂ ਤੋਂ ਐਵੇਂ ਆਪਾਂ ਝੂਠ ਮਾਰ ਦਈਏ, ਨਹੀਂ ਮੈਂ ਪਤਾ ਕੀਤਾ। ਸਭ ਤੋਂ ਵੱਡੀ ਗੱਲ ਆ ਕੁੜੀ ਮੈਂਟਲੀ
ਨਹੀਂ ਨਹੀਂ, ਆਪਣੀ ਗੱਲ ਹੋਈ ਸੀ, ਉਹਨਾਂ ਨੇ ਸਾਰੀ ਜਗ੍ਹਾ ਲੱਭ ਲਿਆ ਭਾਜੀ, ਸਾਰੀ ਜਗ੍ਹਾ ਲੱਭ ਲਿਆ ਉਹਨਾਂ ਨੇ, ਠੀਕ ਆ। ਨਹੀਂ ਪਤਾ ਲੱਗ ਰਿਹਾ ਤਾਂ ਹੀ ਉਹਨਾਂ ਨੇ ਹਰ ਕਿਸੇ ਦਾ ਸਹਾਰਾ ਲਿਆ ਨਾ, ਪੁਲਿਸ ਦੇ ਵਿੱਚ ਐਫ ਆਰ ਦੀ ਕਾਪੀ ਕਰਾਈ ਆ। ਜੇ ਸਹਾਰਾ ਨਾ ਲੈਣ, ਠੀਕ ਆ, ਸਹਾਰਾ ਲੈਣਾ ਹੀ ਪਿਆ ਉਹਨਾਂ ਨੂੰ, ਐਫ ਆਰ ਦੀ ਕਾਪੀ ਕਰਾਈ ਆ, ਪੁਲਿਸ ਦਾ ਸਹਾਰਾ ਲਊਗੇ ਤਾਂ ਬੱਚਾ ਮਿਲੂਗਾ। ਅੱਜ ਦਾ ਸਭ ਤੋਂ ਸਭ ਤੋਂ ਜ਼ਿਆਦਾ ਭਾਜੀ ਹੁੰਦਾ, ਦੇਖੋ, ਪੁਲਿਸ ਤੋਂ ਵੀ ਜ਼ਿਆਦਾ ਤੇਜ਼ ਹੁੰਦਾ ਮੀਡੀਆ, ਮੀਡੀਆ ਤੋਂ ਤੇਜ਼ ਆ ਜਨਤਾ ਜਿਹੜੀ ਫੇਸਬੁੱਕ ਚਲਾਉਂਦੀ ਹੈ। ਫੇਸਬੁੱਕ ਤਾਂ ਥਾਂ ਹੀ ਤੁਸੀਂ ਮੰਨਦੇ ਹੋ ਬੱਚਾ ਜਲਦੀ ਮਿਲਿਆ ਜਾਂਦਾ ਵਾ। ਕੋਈ ਵੀ ਚੀਜ਼ ਅਸੀਂ ਕਰਦੇ ਹਾਂ ਸੋਸ਼ਲ ਮੀਡੀਆ ਦੇ ਵਿੱਚ, ਉਹ ਤੁਹਾਡੇ ਫੇਸਬੁੱਕ ਲੋਕ ਦੇਖਦੇ ਆ ਤੇ ਸਾਡਾ ਸਾਥ ਹੁੰਦਾ ਵਾ। ਅਸੀਂ ਇਕੱਲੇ ਤਾਂ ਭਾਜੀ ਕੁਝ ਵੀ ਹੈ ਨਹੀਂ ਆ, ਨਾ ਪੁਲਿਸ ਇਕੱਲੀ ਕੁਛ ਆ ਹੈਗੀ ਆ, ਠੀਕ ਹੈ ਨਾ। ਜੇ ਸਾਰੇ ਭਰਾਵਾਂ ਦਾ ਸਾਥ ਮਿਲੂਗਾ, ਅਸੀਂ ਤਾਂ ਸਾ ਦੋਨੋਂ ਭਰਾ ਹਿੰਦੂ ਧਰਮ ਵੱਲੋਂ ਅਸੀਂ ਇਹੀ ਕਹਿੰਦੇ ਆ, ਜੋ ਇਹਨਾਂ ਦਾ ਇਨਾਮ ਹੋਊਗਾ ਅਸੀਂ ਦਿੱਤਾ ਜਾਊਗਾ। ਅਸੀਂ ਆਪਣੇ ਕੋਲੋਂ ਦੇਵਾਂਗੇ, ਅਸੀਂ ਪਰਿਵਾਰ ਵੱਲੋਂ ਨਹੀਂ ਲਵਾਂਗੇ, ਗੁਪਤ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗੂਗਾ ਭਾਜੀ।
ਸਾਡੇ ਵੱਲੋਂ ਦਿੱਤਾ ਜਾਏਗਾ, ਗੁਪਤ ਦਿੱਤਾ ਜਾਏਗਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਠੀਕ ਹੈ ਜੀ।